ਆਪਣੇ ਹੁੰਦੇ ਹੋਇਆਂ ਆਪਣੇ ਕਿਸੇ ਜ਼ਿਲ੍ਹੇ ਦੇ ਆਗੂ ਤੱਕ ਕੋਈ ਇਹ ਟੋਲ ਵਾਲੇ ਬਦਤਮੀਜ਼ੀ ਕਰਦੇ ਆ ਤਾਂ ਸਾਡੇ ਲਈ ਸ਼ਰਮ ਵਾਲੀ ਗੱਲ ਸੀ ਕਿ ਯਾਰ ਇਹੋ ਜਿਹੀ ਗੁੰਡਾਗਰਦੀ ਤੁਸੀਂ ਉਤਰੇ ਆਏ, ਤੁਸੀਂ ਗੱਡੀਆਂ ਦੇ ਸ਼ੀਸ਼ੇ ਤੱਕ ਭੰਨਣ ਲੱਗ ਗਏ। ਸੋ ਬੇਨਤੀ ਆ ਤੁਹਾਨੂੰ, ਇਹਨਾਂ ਜਿਹੜੇ ਕਰਮਚਾਰੀ ਦੇ ਕੰਮ ਕਰਦੇ ਆ, ਅੱਜ ਅਸੀਂ ਤੁਹਾਨੂੰ ਭਰਾਵਾਂ ਵਾਂਗੂ ਹੀ ਸਮਝਾਉਣ ਆਏ ਆ ਵੀਰ ਬਣੇ, ਇਹ ਕੰਮ ਤੁਸੀਂ ਨਾ ਕਰਿਆ ਕਰੋ। ਤੁਹਾਡੀ ਜਿਹੜੀ ਡਿਊਟੀ ਆ ਉਹਦੇ ਤੇ ਸਲੀਕੇ ਤਰੀਕੇ ਨਾਲ ਪਾਲਣਾ ਕਰੋ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਰੁਜ਼ਗਾਰ ਨਾ ਕਰੋ, ਅਸੀਂ ਨਹੀਂ ਤੁਹਾਡਾ ਕੋਈ ਰੁਜ਼ਗਾਰ ਖੋਹਣ ਆਏ। ਅਸੀਂ ਵੀ ਇੱਕ ਮੰਗ ਕਰਦੇ ਕਿ ਤੁਹਾਨੂੰ ਘਰਾਂ ਦੇ ਵਿੱਚ ਬਿਠਾ ਦਈਏ। ਅਸੀਂ ਕਹਿੰਦੇ ਸਾਡੇ ਨੌਜਵਾਨ ਨੂੰ ਡਿਊਟੀਆਂ ਮਿਲਣ, ਨੌਕਰੀਆਂ ਮਿਲਣ, ਪਰ ਤੁਸੀਂ ਉਸ ਨੌਕਰੀ ਦੇ ਬਦਲੇ ਆਪਣੇ ਭਰਾਵਾਂ ਦੇ ਨਾਲ ਭਰਾ ਮਾਰੂ ਜੰਗ ਨਾ ਕਰੋ ਯਾਰ, ਨਾ ਉਹਨਾਂ ਦੇ ਮਗਰ ਤੁਸੀਂ ਲੱਗ ਕੇ ਬਦਤਮੀਜ਼ੀਆਂ ਕਰੋ। ਥੋੜੀ ਰਿਸਪੈਕਟ ਕਰ ਲਿਆ ਕਰੋ। ਇੱਕ ਵਾਰ ਤੁਸੀਂ ਪਿਆਰ ਨਾਲ ਬੋਲ ਕੇ ਤਾਂ ਦੇਖੋ ਆਗੂਆਂ ਨੂੰ, ਸਤਿਕਾਰ ਨਾਲ ਬੋਲ ਕੇ ਤਾਂ ਦੇਖੋ, ਪ੍ਰਧਾਨ ਜੀ ਕਹਿ ਕੇ ਦੇਖੋ। ਜੇ ਉਮਰ 'ਚ ਵੱਡਾ ਹੁੰਦਾ ਹੋਇਆ ਵੀ ਕੋਈ ਤੁਹਾਨੂੰ ਬਾਈ ਜੀ ਤੋਂ ਬਗੈਰ ਬੋਲ ਜਾਵੇ, ਤੁਸੀਂ ਇੱਥੇ ਇੱਕ ਵਾਰ ਯਾਰ ਲਫ਼ਜ਼ਾਂ ਦੀ ਵਰਤੋਂ ਤਾਂ ਕਰੋ ਪਿਆਰ ਸਤਿਕਾਰ ਦੀ। ਕੋਈ ਪਾਗਲ ਤਾਂ ਹੈ ਨਹੀਂ ਕਿਸੇ ਨਾਲ ਲੜਦਾ ਫਿਰੇ। ਅਸੀਂ ਤੁਹਾਨੂੰ ਕਹਿੰਦੇ ਆ ਕਿ ਪਿਆਰ ਸਤਿਕਾਰ ਨਾਲ ਡਿਊਟੀ ਕਰੋ, ਡਿਊਟੀ ਕਰੋ। ਜੇਕਰ ਸਾਡੇ ਵੱਲੋਂ ਕੋਈ ਤੁਹਾਡੇ ਨਾਲ ਕੋਈ ਮਾੜਾ ਵਤੀਰਾ ਹੁੰਦਾ ਤਾਂ ਅਸੀਂ ਵੀ ਗੁਨਾਹਗਾਰ ਆਪਦਿਆਂ ਨੂੰ ਮੰਨਾਂਗੇ, ਪਰ ਇਹ ਨਹੀਂ ਹੈ ਕਿ ਤੁਸੀਂ ਜੇ ਤੁਹਾਨੂੰ ਕੋਈ ਕਾਰਡ ਦਿਖਾਉਂਦਾ ਕਿ ਮੈਂ ਜਥੇਬੰਦੀ ਦਾ ਆਗੂ, ਜਥੇਬੰਦੀ ਨਾਲ ਜੁੜਿਆ ਹੋਇਆ ਮੈਂ, ਤਾਂ ਤੁਸੀਂ ਨਾ ਬਦਤਮੀਜ਼ੀਆਂ ਬੰਦ ਕਰ ਦਿਓ। ਕਈ ਵਾਰ ਕਿਸੇ ਦਾ ਪਰਿਵਾਰ ਨਾਲ ਬੈਠਾ ਹੁੰਦਾ, ਕੋਈ ਇਹੋ ਜਿਹਾ ਆਗੂ ਜਾਂ ਸਮਾਜ ਦਾ ਕੋਈ ਮੋਹਤਬਰ ਬੰਦਾ ਆਪਣੇ ਨਾਲ ਬੈਠਾ ਹੁੰਦਾ, ਜਦੋਂ ਤੁਸੀਂ ਉਹ ਆਗੂ ਨੂੰ, ਉਹ ਕੋਈ ਜ਼ਿਲ੍ਹੇ ਦਾ ਆਗੂ ਆ, ਉਹਨੂੰ ਗਲਤ ਬੋਲਦੇ ਹੋ, ਦੱਸੋ ਜੇ ਉੱਥੇ ਕੀ ਕੀ ਉਹਦੇ ਮਨ ਤੇ ਬੀਤਦੀ ਹੋਊ ਉਹਦੀ। ਉਹ ਚੁੱਪ ਕਰਕੇ ਫਿਰ ਵੀ ਚਲੇ ਜਾਂਦਾ ਵੀ ਛੱਡੋ, ਕੀ ਲੜਨਾ ਯਾਰ, ਆਪਣੇ ਹੀ ਬੰਦੇ ਆ ਇਹ। ਤੁਸੀਂ ਸਾਡੀ ਨਲਵਾਈ ਨੂੰ ਕਮਜ਼ੋਰੀ ਨਾ ਸਮਝੋ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਨੂੰ ਥੋੜਾ ਜਿਹਾ ਸਮਝਾ ਦਿਓ ਇਹਨਾਂ ਨੂੰ, ਇਹਨਾਂ ਗੱਲਾਂ 'ਚ ਕੁਝ ਨਹੀਂ ਹੈਗਾ। ਪਿਆਰ ਸਤਿਕਾਰ ਨਾਲ ਰਹੋ, ਪਿਆਰ ਜੀ ਕਹੋ ਤੇ ਜੀ ਕਹਾ ਲਓ, ਜੀ ਕਹੋਗੇ ਤਾਂ ਜੀ ਕਹਾਂਗੇ। ਜੇਕਰ ਤੁਸੀਂ ਕਹਿੰਦੇ ਕਿ 15-20 ਆਗੂ ਲਾ ਕੇ ਤੁਸੀਂ ਇਕੱਠੇ ਹੋ ਕੇ ਭੱਜਦੇ ਇੱਕ ਨੂੰ ਪੈਂਦੇ ਹੋ, ਇਹ ਤੁਸੀਂ ਸੰਗਠਨ ਨਾਲ ਨਹੀਂ ਕਰ ਸਕਦੇ। ਇਹ ਤੁਹਾਡੀ ਬਦਮਾਸ਼ੀ ਭਾਰਤੀ ਕਿਸਾਨ ਯੂਨੀਅਨ ਦਾ ਡਕੌਂਦਾ, ਜਿਹਦਾ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਨੇ, ਇਹ ਤੁਹਾਡੀ ਜਥੇਬੰਦੀ ਨਾਲ ਨਹੀਂ ਚੱਲਣੀ। ਮੈਂ ਬੇਨਤੀ ਕਰਦਾ ਸਾਡੇ ਹੋਰ ਆਗੂ ਸਾਹਿਬਾਨ ਬਹੁਤ ਆਏ ਨੇ, ਹਰਦੀਪ ਸਿੰਘ ਜੀ ਸਰਾਭਾ, ਤੁਸੀਂ ਸਟੇਜ ਸੰਭਾਲ ਲਓ ਵੀ ਬਣੇ, ਬਾਕੀ ਨੂੰ 2 ਤੋਂ 4-4 ਮਿੰਟ ਸਾਰਿਆਂ ਦੀ ਹਾਜ਼ਰੀ ਲਵਾ ਦਿਓ ਸਾਰਿਆਂ ਨੂੰ।